ਮੇਰਾ ਨਾਂ SI major Singh, SHO Kot Fatta Bathinda ਮੈਂ ਲੱਗਾ। ਮੈਂ ਇੱਕ ਬੜੀ ਭਿਆਨਕ ਬਿਮਾਰੀ ਦੇ ਨਾਲ ਲੜ ਰਿਹਾ, ਕੈਂਸਰ ਦੀ। ਮੇਰੇ ਤਿੰਨ ਆਪਰੇਟ ਹੋਏ ਆ 2016, 20 ਤੇ 22 ਚ। ਇਹਨਾਂ ਆਪਰੇਟਾਂ ਦੇ ਦੌਰਾਨ ਬਾਅਦ ਚ ਹੁਣ ਮੇਰੇ ਇੱਥੇ ਬੈਗ ਲੱਗਿਆ ਫਲੱਸ ਦਾ, ਤੇ ਮੈਂ ਬੜੇ ਇਸ ਬਿਮਾਰੀ ਨਾਲ ਲੜ ਚੁੱਕਾ ਹਾਂ। ਤੇ ਇਹਦੇ ਵਿੱਚ ਬਿਮਾਰੀ ਦੇ ਵਿੱਚ ਜਿਹੜਾ ਲੜਨ ਦੇ ਵਿੱਚ ਮੇਰੀ ਮਿਸਿਜ ਮਨਜੀਤ ਕੌਰ ਅਤੇ ਮੇਰੀ ਬੇਟੀ ਪ੍ਰਭਜੋਤ ਕੌਰ, ਜੋ ਅਮਰੀਕਾ ਦੇ ਵਿੱਚ ਹੁਣ ਡਾਕਟਰ ਹੈ, ਤੇ ਮੇਰਾ ਬੇਟਾ ਦ੍ਰਿਸ਼ਦੀਪ ਸਿੰਘ, ਇਹਨਾਂ ਦਾ ਮੈਨੂੰ ਬੜਾ ਸਹਿਯੋਗ ਹੈ ਤੇ ਇਹ ਬਿਮਾਰੀ ਤੋਂ ਮੈਂ ਜਿੱਤ ਚੁੱਕਿਆ। ਮੈਂ ਹੁਣ ਮੇਰੇ ਦੋ ਵਾਰੀ ਪੈਟ ਸਕੈਨ ਹੋ ਗਈ, ਜਿਹਦੇ ਵਿੱਚ ਮੇਰੇ ਨਾਰਮਲ ਰਿਪੋਰਟਾਂ ਆਈਆਂ। ਤੇ ਇਹ ਬਿਮਾਰੀ ਕੋਈ ਐਡੀ ਬਾਹਲੀ ਵੱਡੀ ਬਿਮਾਰੀ ਨਹੀਂ, ਇਹ ਤਾਂ ਇਹ ਦਿਲ ਸਿੱਟਣ ਵਾਲੇ ਬੰਦੇ ਵਾਸਤੇ ਬਿਮਾਰੀ ਹੈ। ਇਹ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ। ਇਹ ਨਾਮੁਰਾਦ ਬਿਮਾਰੀ ਹੈ ਜਿਹੜੀ, ਇਹਦੇ ਆਪਾਂ ਜਿੱਤ ਸਕਦੇ ਹਾਂ। ਇਹ ਹੁਣ ਤਾਂ ਇਹ ਤਾਂ ਇਲਾਜ ਦੇ ਅਧੀਨ ਆ ਹੁਣ ਇਹ, ਇਹਦਾ ਇਲਾਜ ਸੌਖਾ ਹੈ। ਤੇ ਮੇਰਾ ਤਾਂ ਇੱਥੇ ਆਪਣੇ ਕੈਂਸਰ ਕੇਅਰ ਹਸਪਤਾਲ ਬਠਿੰਡਾ ਵਿਖੇ ਜਿਹੜਾ ਉਹ ਇਹ ਬਾਬਾ ਫਰੀਦ ਦੀ ਜਿਹੜੀ ਬ੍ਰਾਂਚ ਹੈ, ਇੱਥੇ ਡਾਕਟਰ ਪ੍ਰਵਿੰਦਰ ਸੰਧੂ ਬਹੁਤ ਸਿਆਣੇ ਆ, ਉਹ ਮੇਰਾ ਇਲਾਜ ਕਰ ਰਹੇ ਆ। ਤੇ ਉਹਨਾਂ ਨੇ ਦੋ ਵਾਰੀ ਆਪਰੇਟ ਕਰਿਆ, ਪਹਿਲਾਂ ਮੇਰਾ ਪੀਜੀ ਆਪਰੇਟ ਸੀ, ਹੁਣ ਉਹਨਾਂ ਨੇ ਦੋ ਵਾਰੀ ਕਰਿਆ ਤੇ ਮੇਰਾ ਇਲਾਜ ਬਹੁਤ ਵਧੀਆ। ਮੈਂ ਹੁਣ ਠੀਕ ਆ, ਓਕੇ ਆ, ਡਿਊਟੀ ਤੇ ਯੋਗ ਆ, ਮੈਂ ਡਿਊਟੀ ਕਰ ਰਿਹਾ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਵੀ ਇਹ ਤੋਂ ਨਾ ਡਰੋ, ਇਹ ਬਿਮਾਰੀ ਤੋਂ ਕੁਛ ਨਹੀਂ। ਤੁਸੀਂ ਥੋੜ੍ਹਾ ਜਿਹਾ ਆਪਦੀ ਖੁਰਾਕ ਦਾ ਧਿਆਨ ਰੱਖੋ, ਆਪਦੇ ਰਹਿਣੇ ਬਹਿਣੇ ਦਾ ਧਿਆਨ ਰੱਖੋ, ਸੈਰ ਕਰੋ ਤੇ ਬਾਕੀ ਠੀਕ ਹੈ, ਸਭ ਕੁਝ ਠੀਕ ਹੈ। ਜੇ ਕਿਸੇ ਬੰਦੇ ਨੇ ਕੋਈ ਗੱਲ ਕਰਨੀ ਹੈ ਤਾਂ ਮੇਰੇ ਨਾਲ ਗੱਲ ਕਰ ਸਕਦਾ ਹੈਗਾ।
ਜਦੋਂ ਪਹਿਲੀ ਵਾਰ ਬਿਮਾਰੀ ਦੱਸੀ ਤਾਂ ਕਿਵੇਂ ਮਨ ਚ ਆਇਆ?
ਬਹੁਤ ਵੱਡਾ ਸ਼ਾਟ ਲੱਗਿਆ, ਬਹੁਤ ਵੱਡਾ ਘਾਟਾ, ਬਹੁਤ ਇਹ ਦੁਨੀਆ ਦੇ ਵਿੱਚ ਐਂ ਹੋ ਗਿਆ ਵੀ ਬਸ ਕੁਛ ਨਹੀਂ ਹੁਣ। ਪਰ ਨਹੀਂ, ਮੇਰੀ ਮਿਸਿਜ ਨੇ ਤੇ ਮੇਰੀ ਬੇਟੀ ਨੇ ਮੈਨੂੰ ਇੰਨਾ ਇੰਨਾ ਕੁ ਸਾਥ ਦਿੱਤਾ ਕਿ ਮੈਂ ਆਹ ਤੁਹਾਡੇ ਸਾਹਮਣੇ ਹੈ। ਇਹ ਉਹਨਾਂ ਦਾ ਉਪਰਾਲਾ ਹੈ। ਰਾਹੇ ਬਗਾਹੇ ਦਿਨੇ ਰਾਤ ਉਹਨਾਂ ਨੇ ਮੈਨੂੰ ਕਦੇ ਨਹੀਂ ਇਹੋ ਜਿਹਾ ਡੋਲੇ ਵੀ ਸਾਡੇ ਪਾਪਾ ਨੂੰ ਸਾਨੂੰ ਦੇਖ ਕੇ ਕਿਤੇ ਉਹ ਨਾ ਦਿਲ ਸਿੱਟ ਜਾਣ। ਸਟਰੋਂਗ ਰਹੇ ਆ ਪੂਰਾ। ਮੇਰੇ ਨਾਲੋਂ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ, ਇੰਨੇ ਸਟਰੋਂਗ। ਮੇਰੀ ਬੇਟੀ ਦੀ ਉਸ ਟਾਈਮ ਤੇ ਕਿੰਨੀ ਕੁ ਉਮਰ ਸੀ? 17-18 ਸਾਲ ਦੀ ਉਮਰ ਸੀ, ਇੰਨੇ ਸਟਰੋਂਗ। ਬੇਟੇ ਦੀ 10 ਕੁ ਸਾਲ ਦੀ ਉਮਰ ਸੀ। ਮੈਨੂੰ ਉਹਨਾਂ ਨੇ ਐਂ ਮੇਰੇ ਕੰਨਾਂ ਤੱਕ ਗੱਲ ਨਹੀਂ ਪਹੁੰਚਾਈ।
ਡਿਊਟੀ ਨੂੰ ਮੈਨੇਜ ਮੇਜਰ ਕਿਵੇਂ ਕਰਦੇ ਹੋ? ਸਟ੍ਰੈਸ ਬਹੁਤ ਹੁੰਦਾ ਹੈਗਾ।
ਮੈਂ ਡਿਊਟੀ ਨੂੰ ਬਹੁਤ ਬਹੁਤ ਈਜੀ ਉਹ ਕਰ ਰਿਹਾ, ਕੋਈ ਐਡਾ ਕੋਈ ਸਟਰੈਂਥ ਨਹੀਂ ਆ। ਸਟਰੈਂਥ ਤਾਂ ਤੁਹਾਡੇ ਤੇ ਆਪ ਦੇ ਤੇ ਆ ਵੀ ਜੇ ਸਟਰੈਂਥ ਨੂੰ ਤੁਸੀਂ, ਮੈਂ ਤਾਂ ਕਹਿੰਦਾ ਮੈਂ ਬਿਮਾਰੀ ਨਾਲ ਇੰਨਾ ਜਿੱਤਿਆ, ਡਿਊਟੀ ਦਾ ਕੋਈ ਸਟਰੈਂਥ ਨਹੀਂ। ਤੁਹਾਨੂੰ ਆਪਦੀ ਡਿਊਟੀ ਦੇ ਵਿੱਚ ਲਗਨ ਹੋਣਾ ਚਾਹੀਦਾ, ਤੁਹਾਨੂੰ ਡਿਊਟੀ ਨੂੰ ਮੇਨਟੇਨ ਕਰਨਾ ਚਾਹੀਦਾ। ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਸੁਬਾਹ 5:30 ਉੱਠ ਖੜ੍ਹਦਾ, ਤਕਰੀਬਨ ਮੈਂ 8, 8:30 ਵਜੇ ਆਪਦੀ ਡਿਊਟੀ ਤੇ ਥਾਣੇ ਆ ਜਾਂਦਾ। ਸਾਰੇ ਕੰਮ ਕੁੰਮ ਥਾਣੇ ਦੇ ਨਿਬੇੜ ਕੇ ਫਿਰ ਜਿਹੜੀ ਕੋਈ ਲਾਅ ਐਂਡ ਆਰਡਰ ਡਿਊਟੀ, ਜਿਹੜੀ ਹੋਰ ਅਫਸਰ ਬਾਲਾ ਦੇ ਹੁਕਮ, ਉਹ ਚੱਲਦੇ ਰਹਿੰਦੇ ਆ 24 ਘੰਟੇ। ਆਪਾਂ ਪੂਰੇ ਪੂਰੇ ਆਪਾਂ।
ਅਫਸਰਾਂ ਦੀ ਸਪੋਰਟ ਕਿਵੇਂ ਰਹੀ ਹੈ ਇਹਦੇ ਵਿੱਚ?
ਪੂਰੀ ਅਫਸਰਾਂ ਦੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਅਫਸਰਾਂ ਦਾ ਤਾਂ ਆਸ਼ੀਰਵਾਦ ਹੈ, ਅਫਸਰਾਂ ਦੀ ਪੂਰੇ ਮੇਰੇ ਨਾਲ 50-70% ਜਿਹੜੀ ਮੈਨੂੰ ਬਚਾਉਣ ਦੀ ਅਫਸਰਾਂ ਦੀ ਦੇਣ ਹੈ। ਮੇਰਾ ਸਮੇਂ ਸਿਰ ਬਿੱਲ ਪਾਸ ਹੋਣਾ, ਮੈਨੂੰ ਸਮੇਂ ਸਿਰ ਰਿਲੈਕਸ ਦੇਣੀ, ਹੈ ਨਾ, ਹੌਸਲਾ ਦੇਣਾ, ਕਦੇ ਕਦੇ ਵੀ ਕਿਸੇ ਅਫਸਰ ਦੇ ਵੱਲੋਂ ਮੈਨੂੰ ਅੱਜ ਤਾਈਂ ਝਿੜਕ ਨਹੀਂ ਵੱਜੀ।
ਠੀਕ।
ਮਹਿੰਗੀ ਇਲਾਜ ਹੈ ਇਸ ਬਿਮਾਰੀ ਦਾ ਕਿ ਬੰਦਾ ਕੰਗਾਲ ਹੋ ਜਾਂਦਾ ਬਿਲਕੁਲ। ਖਰਚਾ ਕਿੰਨਾ ਆ ਗਿਆ ਬਿਮਾਰੀ ਤੇ?
ਕੋਈ ਸ਼ੱਕ ਨਹੀਂ, ਖਰਚਾ ਬਹੁਤ ਆਇਆ। 2016 ਤੋਂ ਲੈ ਕੇ 2020 ਤੱਕ ਮੇਰਾ ਜਿਹੜਾ 50-60 ਲੱਖ ਰੁਪਈਆ ਜਿਹੜਾ ਉਹ ਖਰਚਾ ਆਇਆ ਸੀਗਾ। ਜਿਹੜਾ ਮੈਂ 22 ਚ ਹੁਣ ਇਲਾਜ ਕਰਾਇਆ, ਇਹਦੇ ਵਿੱਚ ਮੇਰੇ ਨਾਲ ਇਮੂਨੋਥੈਰੇਪੀ ਲੱਗੀ ਹੈ। ਇਮੂਨੋਥੈਰੇਪੀ ਜਿਹੜੀ ਹੈ ਉਹ 3, 3.5, 3.75 ਲੱਖ ਦਾ ਇੱਕ ਟੀਕਾ, ਮੇਰੇ 25 ਲੱਗੇ ਆ। ਉਹਦੇ ਵਿੱਚ 85-86 ਲੱਖ ਰੁਪਈਆ ਮੇਰਾ ਲੱਗਿਆ ਸੀ। ਤੇ ਇਹਨਾਂ ਪੈਸਿਆਂ ਦੇ ਵਿੱਚ ਨਾ ਮੇਰੀ ਮੈਡਮ ਸੁਖਦੀਪ ਬਰਾੜ ਨੇ, ਰਿਟਾਇਰਡ ਆਈਏਐਸ ਉੱਥੇ, ਉਹਨਾਂ ਨਾਲ ਮੈਂ ਬਤੌਰ ਪੀਐਸਓ ਵੀ ਕੰਮ ਡਿਊਟੀ ਕਰਦਾ, ਤੇ ਉਹਨਾਂ ਨੇ ਮੇਰੀ ਬੜੀ ਮਦਦ ਕੀਤੀ ਹੈ। ਉਹ ਮੇਰੀ ਮਦਦ ਕਰਦੇ ਰਹੇ ਆ। ਬਾਅਦ ਚ ਬਿੱਲ ਮੇਰੇ ਪਾਸ ਕਰਾਏ ਆ ਉਹਨਾਂ ਨੇ, ਅਫਸਰਾਂ ਤਾਈਂ ਤਾਂ ਤਾਈਂ ਫੋਨ ਫਾਨ ਕਰਕੇ ਮੇਰੇ ਉਹਨਾਂ ਨੇ ਬਿੱਲ ਪਾਸ ਕਰਾਏ ਆ। ਮੈਨੂੰ ਪੈਸੇ ਆਈ ਗਏ, ਮੈਂ ਲਾਈ ਗਿਆ, ਮੈਨੂੰ ਪੈਸੇ ਆਈ ਗਏ, ਮੈਂ ਲਾਈ ਗਿਆ। ਤੇ ਇਹਦੇ ਵਿੱਚ ਮਹਿਕਮੇ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਆ ਵੀ ਮਹਿਕਮੇ ਨੇ ਮੈਨੂੰ ਪੈਸੇ ਸਮੇਂ ਸਿਰ ਦੇਈ ਗਏ ਤੇ ਮੇਰਾ ਇਲਾਜ ਹੋ ਗਿਆ। ਤੇ ਜੇ ਮਹਿਕਮੇ ਨੇ ਮੇਰਾ ਸਾਥ ਦਿੱਤਾ ਤਾਂ ਮੈਂ ਮਹਿਕਮੇ ਦਾ ਵਫਾਦਾਰ ਹਾਂ। ਮੈਂ ਅੱਜ ਟੋਟਲ 1.5 ਕਰੋੜ ਰੁਪਈਆ, 1.5 ਪੌਣੇ 2 ਕਰੋੜ ਰੁਪਈਆ ਖਰਚਾ ਆ ਗਿਆ।
ਕਿੰਨਾ ਖਰਚਾ ਕਿੰਨਾ ਆ ਗਿਆ ਫਿਰ ਵੀ? ਅੱਛਾ, ਦੂਜੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਦਿਲ ਛੱਡ ਜਾਂਦੇ ਨੇ, ਐਡੀ ਬਿਮਾਰੀ ਦਾ ਨਾਂ ਸੁਣ ਕੇ ਅਗਲਾ ਕਹਿੰਦਾ ਯਾਰ ਮੈਂ ਤਾਂ ਮਰ ਗਿਆ?
ਜਿਹੜਾ ਮਰ ਗਿਆ ਉਹ ਤਾਂ ਸੱਚ ਹੈ, ਪਰ ਮੌਤ ਨੂੰ ਜਿੱਤੋ, ਕੋਈ ਏਡੀ ਵੱਡੀ ਗੱਲ ਨਹੀਂ, ਮੌਤ ਜਿੱਤੀ ਜਾ ਸਕਦੀ ਹੈ ਜੇ ਆਪਾਂ ਮਨ ਨੂੰ ਥੋੜ੍ਹਾ ਜਿਹਾ ਸਟਰੋਂਗ ਕਰ ਲਈਏ। ਇਹ ਤਾਂ ਇੱਕ ਆਪਦੇ ਮਨ 'ਚ ਡਰ ਭੈ ਜਿਹੜਾ ਉਹ ਇਸ ਚੀਜ਼ ਨੂੰ, ਉਹ ਇਸ ਚੀਜ਼ 'ਤੇ ਕੰਟਰੋਲ ਉਹ ਕਰਦਾ। ਕੋਈ ਡਰਨ ਦੀ ਲੋੜ ਨਹੀਂ। ਲੋਕਾਂ ਦੇ ਬਾਹਾਂ ਕੱਟੀਆਂ ਗਈਆਂ, ਕਿਸੇ ਦਾ ਪੈਰ ਕੱਟੇ ਗਏ, ਤੁਰੇ ਜਾਂਦੇ ਸੱਟ 'ਤੇ ਸੜਕ 'ਤੇ ਐਕਸੀਡੈਂਟ ਹੋ ਗਿਆ, ਉਹ ਕੀ ਨਹੀਂ ਦੇਖਿਆ? ਬਿਮਾਰੀ ਤਾਂ ਤੁਹਾਡੇ ਧਿਆਨ 'ਚ ਤਾਂ ਆ ਗਈ ਨਾ ਮੈਨੂੰ ਬਿਮਾਰੀ ਹੈ, ਉਹ ਇਲਾਜ ਦੀ ਨੇ, ਉਹਦਾ ਤਾਂ ਆਪਾਂ ਇਲਾਜ ਕਰ ਲਾਂਗੇ। ਤੁਰੇ ਜਾਂਦੇ ਐਕਸੀਡੈਂਟ 'ਚ ਮਰ ਜਾਂਦੇ ਆ, ਫਿਰ ਉਹ ਉਦੋਂ ਬਾਅਦ ਬੱਚੇ।
ਬਹੁਤ।
ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਏਐਸਆਈ ਸੁਖਪਾਲ ਸਿੰਘ, ਥਾਣਾ ਕੋਟਫੱਤਾ। 2021 ਦੇ ਵਿੱਚ ਮੇਰੇ ਸਿਰ ਦੇ ਵਿੱਚ ਟਿਊਮਰ ਸੀ, ਮੈਨੂੰ ਪ੍ਰੋਬਲਮ ਆ ਗਈ ਸੀ। ਉਦੋਂ ਥੋੜ੍ਹਾ ਜਿਹਾ ਆਪਣਾ ਟਿਊਮਰ ਸੁਣਨ ਕਾਰਨ ਤੇ ਮੇਰੇ ਥੋੜ੍ਹਾ ਜਿਹਾ ਜ਼ਿਆਦਾ ਮੈਨੂੰ ਹੋ ਗਿਆ ਸੀ ਵੀ ਇਹ ਬਿਮਾਰੀ ਦਾ ਕੋਈ ਹੱਲ ਨਹੀਂ ਹੈਗਾ। ਪਰ ਮੈਨੂੰ ਡਾਕਟਰ ਨੇ ਤੇ ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਮੋਟੀਵੇਟ ਕੀਤਾ। ਉਦੋਂ ਬਾਅਦ ਡਿਊਟੀ ਕਰਦੇ ਰਹੇ। ਉਸ ਤੋਂ ਬਾਅਦ ਫਿਰ ਮੇਰੀ ਡਿਊਟੀ ਇੱਥੇ ਥਾਣਾ ਕੋਟਫੱਤੇ ਸਰਦਾਰ ਮੇਜਰ ਸਿੰਘ ਐਸਐਚਓ ਲੱਗੇ, ਇਹਨਾਂ ਕੋਲੇ ਆ। ਇਹਨਾਂ ਨੂੰ ਮੇਰੇ ਤੋਂ ਵੀ ਜ਼ਿਆਦਾ ਪ੍ਰੋਬਲਮ ਆ, ਪਰ ਇਹਨਾਂ ਨੂੰ ਦੇਖ ਕੇ ਮੈਂ ਇਹਨਾਂ ਨਾਲ ਆਪਣਾ ਗੱਲਬਾਤ ਕਰਕੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਤਾਂ ਮੈਨੂੰ ਹੋਰ ਵੀ ਮੋਟੀਵੇਟ ਮਿਲਿਆ ਤੇ ਮੈਨੂੰ ਐਂ ਲੱਗਾ ਵੀ ਮੇਰੀ ਬਿਮਾਰੀ ਇਸ ਦੇ ਸਾਹਮਣੇ ਕੁਛ ਵੀ ਨਹੀਂ ਹੈ। ਐਸਐਚਓ ਸਾਹਿਬ ਵੀ ਬਹੁਤ ਮਿਹਨਤੀ ਆ, ਬਹੁਤ ਆਪਣਾ ਤਫਤੀਸ਼ ਦੇ ਵਿੱਚ ਸਾਰੇ ਕਾਰਾਂ ਦੇ ਵਿੱਚ ਸਹਿਯੋਗ ਦਿੰਦੇ ਆ ਤੇ ਹਰ ਤਰ੍ਹਾਂ ਖਿਆਲ ਰੱਖਦੇ ਆ।
ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਘਰੇ ਬੈਠ ਜਾਂਦੇ ਨੇ, ਹਤਾਸ਼ ਹੋ ਜਾਂਦੇ ਨੇ, ਜਦੋਂ ਕੈਂਸਰ ਵਰਗੀ ਬਿਮਾਰੀ ਘੇਰ ਲਈ, ਦਿਲ ਛੱਡ ਜਾਂਦੇ ਆ?
ਮੈਂ ਸਰ ਉਹਨਾਂ ਨੂੰ ਕਹਿਣਾ ਵੀ ਤੁਸੀਂ ਆਪਣਾ ਰੂਟੀਨ ਦਾ ਕੰਮ ਕਰੋ ਤੇ ਆਪਣਾ ਵਧੀਆ ਸਿਹਤ ਲਈ ਚੰਗਾ ਖਾਣਾ ਖਾਓ, ਡਾਕਟਰ ਦੀ ਸਲਾਹ ਲਓ ਤੇ ਆਪਣਾ ਜਿਹੜਾ ਵੀ ਹੋ ਮੇਰੀ ਗੱਲ ਸੁਣ ਕੇ ਆਪਣਾ ਤੁਸੀਂ ਧਿਆਨ ਰੱਖੋ, ਮੋਟੀਵੇਟ ਹੋ। ਕੋਈ ਐਡਾ ਕੋਈ ਖਾਸ ਪ੍ਰੋਬਲਮ ਨਹੀਂ ਹੈਗੀ, ਜੇ ਬੰਦਾ ਡਿਊਟੀ ਕਰੇ ਜਾਂ ਕੋਈ ਵੀ ਕੰਮ ਆਪਣਾ ਤਨਦੇਹੀ ਨਾਲ ਕਰ ਸਕਦਾ।